ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ। ਇਹ ਆਪਣਾ ਆਲ ਓਵਰ ਸੂਟ ਆ। ਇਹਦੇ ਆਪਣੇ ਨੈਕ ਦੇ ਉੱਤੇ ਕਢਾਈ ਕੀਤੀ ਹੋਈ ਆ ਤੇ ਆਪਣੇ ਸਾਈਡ ਤੇ ਦੇਖੋ, ਥੱਲੇ ਆਪਣੇ ਪੱਲਿਆਂ ਤੇ ਦੋ ਕਢਾਈਆਂ ਦਿੱਤੀਆਂ ਹੋਈਆਂ ਨੇ। ਇੱਕ ਆਪਣੀ ਆ ਬਾਜੂ ਦੀ ਆ, ਬਾਹਾਂ ਦੀ ਕਢਾਈ ਆ। ਇਹ ਆਪਣਾ ਮੋਰੀਆਂ ਤੇ ਆ ਜਾਊਗੀ। ਇਹਦੀ ਆਪਾਂ ਤੁਹਾਨੂੰ ਕਟਿੰਗ ਆ ਜਿਹੜੀ ਉਹ ਕਰਨੀ ਦੱਸਾਂਗੇ ਵੀ ਇਹ ਆਪਾਂ ਸੂਟ ਦੀ ਕਟਿੰਗ ਕਿਵੇਂ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਉੱਪਰੋਂ ਕਮੀਜ਼ ਆ ਜਿਹੜਾ ਉਹਦਾ ਨੈਕ ਆ ਉਹਦਾ ਸੈਂਟਰ ਕਰਾਂਗੇ। ਸੈਂਟਰ ਕਰਕੇ ਇਹ ਪਹਿਲਾਂ ਆਪਾਂ ਫਰੰਟ ਵਾਲਾ ਪੱਲਾ ਜਿਹੜਾ ਉਹ ਕੱਢਾਂਗੇ ਤੇ ਇਹਦੀ ਆਪਾਂ ਹੁਣ ਜਿਹੜੀ ਲੈਂਥ ਆ ਉਹ 43 ਇੰਚ ਰੱਖਣੀ ਆ ਤੇ ਆਪਾਂ ਨੇ 44 ਇੰਚ ਜਿਹੜਾ ਇਹਦਾ ਨਿਸ਼ਾਨ ਲਾ ਲੈਣਾ। 1 ਇੰਚ ਜਿਹੜਾ ਆਪਣਾ ਪਲੇਟਾਂ ਦੇ ਵਿੱਚ ਚੱਲ ਜਾਣਾ ਵਾ ਤੇ ਵਿੱਚ ਜਿਹੜੀ ਫੋਲਡਿੰਗ ਲਈ 3 ਇੰਚ ਆਪਾਂ ਫੋਲਡਿੰਗ ਲਈ ਕੱਪੜਾ ਰੱਖ ਲੈਣਾ ਥੱਲੇ। ਤੇ ਹੁਣ ਆਪਾਂ ਸਾਈਡ ਤੇ ਨੂੰ ਜਿਹੜੀ ਚੌੜਾਈ ਲਵਾਂਗੇ, ਉਹ ਆਪਾਂ ਜਿਹੜਾ ਨੈਕ ਆ ਇਹਦੀ ਜਿਹੜਾ ਸੈਂਟਰ ਆ ਉੱਥੋਂ ਲਵਾਂਗੇ। ਆਪਣੀ 18 ਇੰਚ ਦੀ ਜਿਹੜੀ ਹਿੱਪ ਆ, ਹਿੱਪ ਦੇ ਵਿੱਚ ਆਪਾਂ ਨੇ 4 ਇੰਚ ਪਲੱਸ ਕਰਨਾ ਆ। 18 ਦੇ ਵਿੱਚ 4 ਪਲੱਸ ਕਰਿਆ ਤਾਂ 22 ਇੰਚ ਬਣਦਾ ਆ ਤੇ ਉਹਦਾ ਹਾਫ ਆਪਾਂ ਨੇ 11 ਇੰਚ ਦਾ ਜਿਹੜਾ ਇਹ ਚੌੜਾਈ ਦੇ ਵਿੱਚ ਕੱਪੜਾ ਕੱਟਣਾ ਆ। 11 ਇੰਚ ਜਿਹੜਾ ਥੱਲੇ ਤੱਕ ਆਪਾਂ ਚੌੜਾਈ 'ਚ ਕੱਪੜਾ ਕੱਟ ਲਾਂਗੇ। ਇਹ ਆਪਣਾ ਫਰੰਟ ਵਾਲਾ ਜਿਹੜਾ ਪੱਲਾ ਆ ਉਹ ਕੱਢਾਂਗੇ ਆਪਾਂ। ਹਾਂਜੀ, ਆਹ ਦੇਖੋ, ਹੁਣ ਆਪਾਂ ਜਿਹੜਾ ਫਰੰਟ ਵਾਲਾ ਪੱਲਾ ਉਹ ਆਪਾਂ ਹੁਣ ਪਿੱਛੇ ਸਾਈਡ ਤੇ ਕੱਪੜਾ ਸੈੱਟ ਕਰਕੇ ਇਹਦੇ ਵਿੱਚੋਂ ਆਪਾਂ ਨੇ ਜਿਹੜਾ ਬੈਕ ਵਾਲਾ ਪੱਲਾ ਉਹ ਕਟਿੰਗ ਕਰ ਲੈਣਾ ਵਾ। ਇਹ ਆਪਣਾ ਬੈਕ ਵਾਲਾ ਜਿਹੜਾ ਪੱਲਾ ਵਾ ਉਹ ਵੀ ਕਟਿੰਗ ਹੋ ਗਿਆ। ਇਸ ਤੋਂ ਬਾਅਦ ਦੇਖੋ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਇਹਦੇ ਉੱਤੇ ਆਪਾਂ ਨੇ 6.25 ਇੰਚ ਤੀਰੇ ਦਾ ਨਿਸ਼ਾਨ ਲਾਉਣਾ ਆ ਤੇ ਥੱਲੇ ਨੂੰ ਜਿਹੜਾ ਆਪਾਂ ਮੋਢੇ ਦਾ ਨਿਸ਼ਾਨ ਆ ਉਹ ਸੇਮ ਹੁੰਦਾ ਸਾਰਿਆਂ ਦਾ, 7 ਇੰਚ, ਜਿੰਨਾ ਮੋਟਾ ਮਰਜ਼ੀ ਹੋਵੇ, ਪਤਲਾ ਹੋਵੇ ਕੋਈ, ਠੀਕ ਆ ਜੀ। ਤੇ ਸਾਈਡ ਤੇ ਨੂੰ ਜਿੰਨੀ ਆਪਣੀ ਫਿਟਿੰਗ ਆ, 16 ਇੰਚ ਫਿਟਿੰਗ ਆ ਤੇ ਆਪਾਂ 16 ਇੰਚ ਤੇ ਨਿਸ਼ਾਨ ਲਾਵਾਂਗੇ, ਫਿਰ 1 ਇੰਚ ਹਟਵਾਂ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ ਪਾ ਦੇਣੀ ਹੈ ਗੁਲਾਈ ਤੇ 2.5 ਇੰਚ ਦੀ ਆਪਾਂ ਨੇ ਵਿੱਚ ਨੂੰ ਗੁਲਾਈ ਪਾਉਣੀ ਆ। ਇਹ ਆਪਣੀ ਬੈਕ ਵਾਲੀ ਗੁਲਾਈ ਆ। ਤੇ ਇਸ ਤੋਂ ਬਾਅਦ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਲਾਉਣੇ ਆ ਨੀਚੇ ਨੂੰ। ਇਹਦੀਆਂ ਪਲੇਟਾਂ ਆਪਾਂ ਪਾਵਾਂਗੇ 11, 11.25 ਇੰਚ ਤੇ।
ਤੇ ਜਿਹੜੀ ਚੌੜਾਈ ਆ ਉਹ ਆਪਾਂ 3.25 ਇੰਚ ਦੀ, ਤੇ ਜਿਹੜਾ ਮੋਟਾ ਬੰਦਾ ਉਹਦੀਆਂ 3.5 ਇੰਚ ਤੇ ਪੈਂਦੀਆਂ ਨੇ ਤੇ ਉੱਪਰੋਂ 12 ਇੰਚ ਤੇ। ਪਲੇਟ ਹਮੇਸ਼ਾ ਜਿਹੜੀ 7 ਇੰਚ ਦੀ ਹੁੰਦੀ ਆ ਤੇ 3.25 ਇੰਚ ਨੀਚੇ ਨੂੰ। ਇਹ ਆਪਣੀਆਂ ਸਾਈਡ ਤੇ ਪਲੇਟਾਂ ਜਿਹੜੀਆਂ, ਮੋਟਾ ਵਾ ਬੰਦਾ ਉਹਦੇ 3 ਇੰਚ ਗੈਪ ਤੇ, ਪਤਲਾ ਆ ਜਿਹੜਾ ਉਹਦਾ 2.5 ਇੰਚ ਗੈਪ ਤੇ ਜਿਹੜੀਆਂ ਇਹ ਸਾਈਡ ਤੇ ਨੂੰ ਪਲੇਟਾਂ ਪੈਣਗੀਆਂ। ਤੇ ਨੀਚੇ ਤੋਂ ਆਪਣਾ 7.5 ਇੰਚ ਤੇ ਪਲੇਟ ਪੈਂਦੀ ਹੁੰਦੀ ਆ। ਆਹ ਦੇਖੋ, ਇਹ ਆਪਣੇ ਪਲੇਟਾਂ ਦੇ ਨਿਸ਼ਾਨ ਲੈ ਗਏ। ਬੈਕ ਕਟਾਈ ਪਾ ਲੈਣੀ ਆ ਤੇ ਫਰੰਟ ਕਟਾਈ ਪਾ ਲੈਣੀ ਆ। ਇਹ ਆਪਣਾ ਕਮੀਜ਼ ਕਟਿੰਗ ਹੋ ਕੇ ਤਿਆਰ ਹੋ ਗਿਆ। ਹੁਣ ਆਪਾਂ ਜਿਹੜੀਆਂ ਬਾਹਾਂ ਨੇ, ਪੱਲੇ ਨੇ, ਉਹ ਕੱਢਾਂਗੇ। ਹਾਂਜੀ, ਆਹ ਦੇਖੋ, ਹੁਣ ਆਪਾਂ ਆਹ ਜਿਹੜੀਆਂ ਸਾਈਡ ਵਾਲੀਆਂ ਜਿਹੜੀਆਂ ਨੀਚੇ ਕਢਾਈ ਦਿੱਤੀ ਹੋਈ ਸੀ, ਇਹਦੀਆਂ ਆਪਾਂ ਬਾਹਾਂ ਕਟਿੰਗ ਕਰਾਂਗੇ। ਇੱਥੇ ਤੱਕ ਆਪਾਂ ਕਟਿੰਗ ਕਰ ਲੈਣੀ ਆ। ਉਦੋਂ ਉੱਪਰ ਆਪਾਂ ਜਿਹੜੇ ਪੱਲੇ ਨੇ ਸਲਵਾਰ ਦੇ ਉਹ ਕੱਢਾਂਗੇ। ਇਹਦੀ ਲੈਂਥ ਦੇਖ ਲਾਂਗੇ ਜਿੰਨੀ ਕੁ ਬਣਦੀ ਆ, ਸਿਰਫ ਆਪਾਂ ਉਨੀ ਕੁ ਤਿਆਰ ਕਰਾਂਗੇ। ਫਾਲਤੂ ਕੱਪੜਾ ਜੇ ਆਪਾਂ ਨੂੰ ਲੋੜ ਪਈ ਆਪਾਂ ਮੂਹਰੇ ਲਾ ਵੀ ਸਕਦੇ ਹਾਂ। ਵੈਸੇ ਆਪਾਂ ਇੰਨੀ 16.5 ਇੰਚ ਤੇ ਹੀ ਇਹ ਜਿਹੜੀਆਂ ਬਾਹਾਂ ਨੇ ਉਹ ਤਿਆਰ ਕਰ ਲੈਣੀਆਂ ਨੇ। ਬਾਹਾਂ ਦਾ ਪਹਿਲਾਂ ਇੱਥੋਂ ਸੈਂਟਰ ਕਰ ਲੈਣਾ। ਦੇਖੋ, ਸੈਂਟਰ ਕਰਕੇ ਜੇ ਤਾਂ ਆਪਣਾ ਪੂਰਾ ਕੱਪੜਾ ਆਉਂਦਾ ਆ ਤਾਂ ਆਪਾਂ ਨੂੰ ਲੋੜ ਨਹੀਂ ਗੀ ਥੱਲੇ ਜੋੜ ਪਾਉਣ ਦੀ। ਜੇ ਨਹੀਂ ਆਉਂਦਾ ਹੈਗਾ, ਮਤਲਬ ਜੇ ਕਈ ਵਾਰ ਮੋਟਾ ਹੁੰਦਾ, ਫਿਰ ਇੱਥੇ ਆਪਾਂ ਜੋੜ ਪਾ ਸਕਦੇ ਹਾਂ। ਹੁਣ ਆਪਾਂ ਇਹਦੀ 3 ਇੰਚ ਦੇ ਸਾਈਡ ਦਾ ਨਿਸ਼ਾਨ, 3 ਇੰਚ ਦੀ ਜਿਹੜੀ ਆਪਾਂ ਬਾਂਹ ਵਾ ਉਹ ਅੰਦਰ ਨੂੰ ਰੱਖਣੀ ਆ ਤੇ ਜਿਹੜਾ ਮੋਢਾ ਆ ਇਹਦੇ ਆਪਾਂ ਜਿੰਨਾ ਵੀ ਮੋਢਾ ਚੜ੍ਹਦਾ, 7.75 ਇੰਚ ਮੋਢਾ ਚੜੂਗਾ। ਥੱਲੇ ਜੇ ਤੁਸੀਂ ਚਾਹੋ ਤਾਂ ਜੋੜ ਪੈ ਜਾਊਗਾ, ਜੇ ਬੰਦਾ ਮੋਟਾ ਆ। ਜੇ ਮੋਟਾ ਆ ਤਾਂ ਜੋੜ ਪੈਣਾ ਹੀ ਆ ਕੱਪੜੇ 'ਚ। ਆਪਾਂ ਇੱਥੋਂ ਹੀ ਇਹਨੂੰ ਕਟਿੰਗ ਕਰਕੇ ਕੱਪੜਾ ਜੋੜ ਪਾ ਲੈਂਦੇ ਆ ਉਰੇ। ਜੇ ਥੋੜਾ ਜਿਹਾ ਮੋਟੇ ਹੋਣਗੇ ਉਹਦੇ ਵਿੱਚ ਵੱਧ ਜੋੜ ਪਊਗਾ ਕੱਪੜੇ 'ਚ। ਆਹ ਦੇਖੋ, 7.75 ਇੰਚ ਦਾ ਜਿਹੜਾ ਮੋਢਾ ਹੈ ਉਹ ਚੜੂਗਾ। ਆਪਾਂ ਨੇ 7.75 ਇੰਚ ਦਾ ਨਿਸ਼ਾਨ ਉੱਪਰੋਂ ਲਾ ਲਿਆ ਤੇ ਸਾਈਡ ਤੋਂ ਜਿਹੜਾ 3 ਇੰਚ ਦਾ ਨਿਸ਼ਾਨ ਲਾ ਕੇ ਗੁਲਾਈ ਪਾ ਦੇਣੀ ਆ। ਇਹ ਜਿਹੜੀਆਂ ਆਪਣਾ ਬਾਹਾਂ ਨੇ ਉਹ ਕਟਿੰਗ ਹੋ ਗਈਆਂ। ਮੂਹਰੇ ਜਿੰਨੀ ਆਪਾਂ ਮੂਹਰੀ ਰੱਖਣੀ ਆ, ਮੂਹਰੀ ਰੱਖ ਕੇ 5 ਇੰਚ ਦੀ ਜੇ ਮੂਹਰੀ ਰੱਖਣੀ ਆ, ਨਿਸ਼ਾਨ ਇਹਦੇ ਨਾਲ ਮਿਲਾ ਦਾਂਗੇ। ਇਹ ਜਿਹੜੀਆਂ ਆਪਣੀਆਂ ਬਾਹਾਂ ਨੇ ਉਹ ਕਟਿੰਗ ਹੋ ਗਈਆਂ।
ਹੁਣ ਆਹ ਜਿਹੜੇ ਆਪਣੇ ਰਹਿ ਗਏ ਪਿੱਛੇ ਪੱਲੇ ਨੇ ਇਹ ਆਪਣੀ ਸਲਵਾਰ ਦੇ, ਇਹਦਾ ਵੀ ਆਪਾਂ ਸੈਂਟਰ ਕਰ ਲੈਣਾ ਆ। ਸੈਂਟਰ ਕਰਕੇ ਜਿੰਨੇ ਪੱਲੇ ਚੌੜੇ ਚਾਹੀਦੇ ਨੇ ਓਨੇ ਪੱਲੇ ਚੌੜੇ ਤੁਸੀਂ ਰੱਖ ਸਕਦੇ ਹੋ। ਵੈਸੇ ਤਾਂ ਇਹ ਸਾਰੀ ਜਿੰਨੀ ਹੈਗੀ ਹੈ ਚੌੜਾਈ ਓਨੀ ਓ ਰੱਖ ਲਾਂਗੇ ਆਪਾਂ। ਉੱਪਰ ਜਿਹੜੇ ਕੁੰਦੇ ਨੇ ਉਹ ਥੋੜ੍ਹੇ ਜਿਹੇ ਉੱਚੇ ਰੱਖ ਲਾਂਗੇ। 39 ਇੰਚ ਆਪਣੀ ਸਲਵਾਰ ਆ, ਤਾਂ ਆਪਾਂ ਨੇ 35 ਇੰਚ ਦੇ ਜਿਹੜੇ ਪੱਲੇ ਨੇ ਉਹ ਕਟਿੰਗ ਕਰ ਲੈਣੇ ਨੇ। ਇਹ ਸਿੱਧੇ ਸਿੱਧੇ ਜਿਹੜੀ ਆ ਆਪਣਾ ਜੁੜੇ ਹੋਇਆ ਕੱਪੜਾ ਆ, ਉਹਨੂੰ ਵੀ ਆਪਾਂ ਕਟਿੰਗ ਕਰ ਲਾਂਗੇ। ਸੂਟ ਐਵੇਂ ਦੇ ਇਹ ਆਪਾਂ ਪੱਲੇ ਕੱਟ ਲਏ। ਹੁਣ ਆਪਾਂ ਜਿਹੜੇ ਕੁੰਦੇ ਨੇ ਉਹ ਕੱਟਾਂਗੇ ਕੱਪੜੇ ਦੇ ਬਚੇ ਹੋਏ ਦੇ। ਹੁਣ ਬਸ ਇਹਦੇ ਵਿੱਚੋਂ ਆਪਾਂ ਨੇ ਜਿਹੜੇ ਆ ਬਚਿਆ ਹੋਇਆ ਕੱਪੜਾ ਬਹੁਤ ਘੱਟ ਬਚਿਆ ਕਢਾਈ ਕਰਕੇ, ਦੇਖੋ ਤਾਂ ਹੀ ਤੁਹਾਨੂੰ ਦੱਸਿਆ ਸੀਗਾ ਆਪਾਂ ਇਹ ਸੂਟ ਕਟਿੰਗ ਕਰਨਾ। ਇਹਦੇ ਵਿੱਚ 35 ਇੰਚ ਦੇ ਜਿਹੜੇ ਸਾਈਡ ਤੋਂ ਇੱਧਰੋਂ ਕੁੰਦੇ ਕੱਢ ਲੈਣੇ ਨੇ, ਨਿਸ਼ਾਨ ਲਾ ਲੈਣਾ ਆ। ਤੇ ਇੱਥੋਂ ਆਪਾਂ ਨੇ ਥੋੜ੍ਹਾ ਜਿਹਾ ਨਿਸ਼ਾਨ ਲਾਵਾਂਗੇ ਕਿਉਂਕਿ ਮੂਹਰੀਆਂ ਲਈ ਥੱਲੇ ਹੈਗਾ ਆ ਕੱਪੜਾ ਚੌੜਾਈ 'ਚ, 2 ਇੰਚ ਦੇ ਨਿਸ਼ਾਨ ਲਾ ਲੈਂਦੇ ਆ। ਇੱਧਰੋਂ ਸੇਮ ਇੱਧਰੋਂ ਵੀ ਆਪਾਂ ਨੇ 35 ਇੰਚ ਤੇ ਨਿਸ਼ਾਨ ਲਾ ਲੈਣਾ ਤੇ 2 ਇੰਚ ਦਾ ਜਿਹੜਾ ਵਿੱਚ ਨੂੰ ਨਿਸ਼ਾਨ ਲਾ ਲਾਂਗੇ। ਤੇ ਇਹ ਆਪਾਂ ਕੁੰਦੇ ਨੇ ਜਿਹੜੇ ਆਪਣੇ ਬਹੁਤ ਘੱਟ ਦੇਖ ਲਓ ਕੱਪੜੇ ਦੇ ਨਿਕਲੇ ਨੇ। ਇਹ ਕਢਾਈ ਵਾਲਾ ਸੂਟ ਤੁਹਾਨੂੰ ਤਾਂ ਹੀ ਸਪੈਸ਼ਲ ਜਿਹੜਾ ਇਹ ਕਟਿੰਗ ਕਰਨਾ ਦੱਸਿਆ ਸੀਗਾ। ਆ ਦੇਖੋ ਹੁਣ ਇਹਦੇ ਵਿੱਚ ਆਪਾਂ ਸਾਈਡ ਤੋਂ ਜਿਹੜਾ 10 ਇੰਚ ਦਾ ਆਸਣ ਕੱਢ ਲੈਣਾ ਆ। ਤੇ ਇਹ ਆਪਣੇ ਜਿਹੜੇ ਕੁੰਦੇ ਨੇ ਉਹ ਕਟਿੰਗ ਹੋ ਕੇ ਤਿਆਰ ਹੋ ਗਏ। ਸਾਈਡ ਤੇ ਜਿਹੜੇ ਪੱਲੇ ਨੇ ਇਹਦੇ ਵਿੱਚ ਚੌੜੇ ਪੈਣਗੇ, ਫਿਰ ਆਪਣੀ ਜਿਹੜੀ ਸਲਵਾਰ ਆ ਉਹ ਵਧੀਆ ਬਣ ਜੂਗੀ। ਜਿਹੜਾ ਫਾਲਤੂ ਕੱਪੜਾ ਆਪਣਾ ਬਚਿਆ ਹੋਇਆ ਵਾ ਸਾਈਡ ਤੋਂ, ਇਹਦੇ ਵਿੱਚੋਂ ਆਪਾਂ ਬੈਲਟ ਕੱਢ ਲਾਂਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you.